PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੱਤਵਾਂ ਗੁਰਮਤਿ ਇਮਤਿਹਾਨ ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਕਰਵਾਇਆ ਗਿਆ, ਜਿਸ ਦੌਰਾਨ ਇਲਾਕੇ ਦੇ ਕਰੀਬ ਵੀਹ ਸਕੂਲਾਂ ਦੇ ਸੱਤ ਸੌ ਵਿਦਿਆਰਥੀਆਂ ਨੇ ਹਿੱਸਾ ਲਿਆ। ਗੁਰਮਤਿ ਇਮਤਿਹਾਨ ਦੌਰਾਨ ਸਿੱਖ ਰਹਿਤ ਮਰਿਆਦਾ, ਗੁਰਬਾਣੀ ਦੇ ਸਿਧਾਂਤ, ਸਾਹਿਬਜ਼ਾਦਿਆਂ ਦੀ ਜੀਵਨੀ ਅਤੇ ਸਿੱਖ ਇਤਿਹਾਸ ਸੰਬੰਧੀ ਲਿਖਤੀ ਪੇਪਰ ਲਿਆ ਗਿਆ। ਇਸ ਮੌਕੇ ਤੇ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਦੇ ਮੈਨੇਜਰ ਭਾਈ ਰਣਜੀਤ ਸਿੰਘ, ਸ੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੁਰਜ ਸਾਹਿਬ ਧਾਰੀਵਾਲ ਦੇ ਪ੍ਰਿੰਸੀਪਲ ਅਨੂਪ ਸਿੰਘ ਸਮੇਤ ਪਹੁੰਚੀਆਂ ਹੋਰ ਸ਼ਖਸੀਅਤਾਂ ਨੇ ਸਿੱਖ ਵੈਲਫੇਅਰ ਫਾਉਂਡੇਸ਼ਨ ਰਜਿਸਟਰਡ ਧਾਰੀਵਾਲ ਦੇ ਅਹੁਦੇਦਾਰਾਂ ਵੱਲੋਂ ਕੀਤੇ ਜਾਂਦੇ ਉਪਰਾਲਿਆਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਨੌਜਵਾਨ ਸਿੱਖ ਧਰਮ ਦੇ ਪ੍ਰਚਾਰ ਅਤੇ ਪ੍ਰਸਾਰ ਸੰਬੰਧੀ ਅਹਿਮ ਜ਼ਿੰਮੇਵਾਰੀ ਨਿਭਾ ਰਹੇ ਹਨ, ਜਦਕਿ ਸਿੱਖ ਕੌਮ ਦੀਆਂ ਅਹਿਮ ਸ਼ਖਸੀਅਤਾਂ ਵੱਲੋਂ ਬੱਚਿਆਂ ਦੇ ਪੇਪਰ ਚੈੱਕ ਕੀਤੇ ਗਏ ਅਤੇ ਪਹਿਲਾ, ਦੂਸਰਾ ਅਤੇ ਤੀਸਰਾ ਸਥਾਨ ਹਾਸਲ ਕਰਨ ਵਾਲੇ ਹੋਣਹਾਰ ਵਿਦਿਆਰਥੀਆਂ ਨੂੰ ਨਗਦ ਇਨਾਮ ਅਤੇ ਮੈਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਿੱਖ ਵੈਲਫੇਅਰ ਫਾਉਂਡੇਸ਼ਨ ਧਾਰੀਵਾਲ ਦੇ ਸੇਵਾਦਾਰ ਪੰਕਜ ਸਿੰਘ ਲੇਲ, ਨਵਨੀਤ ਸਿੰਘ ਭੁੰਬਲੀ, ਮਲਕੀਤ ਸਿੰਘ ਰਣੀਆਂ, ਕੈਪਟਨ ਵਰਿਆਮ ਸਿੰਘ ਸਮੇਤ ਹੋਰ ਸੇਵਾਦਾਰਾਂ ਵੱਲੋਂ ਪਹੁੰਚੀਆਂ ਸ਼ਖਸੀਅਤਾਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਮਾਗਮ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜੁਗੋ ਜੁਗ ਅਟਲ ਨਿਮਾਣੇ ਕੇ ਮਾਨ ਨਿਤਾਣੇ ਕੇ ਤਾਣ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਚੌ ਕੁੰਟਾਂ ਦੇ ਵਾਲੀ, ਚੌਣ ਛੇਤਰ ਤਖਤ ਦੇ ਮਾਲਕ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੀ ਮਾਈ ਭਾਈ ਸਾਧ ਸੰਗਤ ਜੀ, ਬੈਠੋ। ਸੱਚ ਕੇ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੈਨੂੰ ਇੰਨਾ ਮਾਣ ਮਿਲਿਆ ਕਿ ਮੈਂ ਨੈਸ਼ਨਲ ਡਿਫੈਂਸ ਅਕੈਡਮੀ ਚੋਂ ਦੇ ਪ੍ਰੀਖਿਆ ਵਿੱਚੋਂ ਆਲ ਇੰਡੀਆ ਰੈਂਕ ਵਨ ਪ੍ਰਾਪਤ ਕੀਤਾ ਹੈ ਅਤੇ ਮੈਂ ਅੱਜ ਦੀ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗਾ ਕਿ ਉਹਨਾਂ ਨੂੰ, ਜੋ ਪੰਜਾਬ ਦੀ ਨੌਜਵਾਨ ਹੈ, ਉਹ ਵੱਧ ਤੋਂ ਵੱਧ ਜੋ ਕਿ ਬਾਹਰ ਵੱਲ ਖਿੱਚੇ ਜਾ ਰਹੇ ਹਨ, ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਬਾਹਰ ਜੋ ਸਥਿਤੀ ਹੈ ਉਹ ਹੋਰ ਖਰਾਬ ਹੁੰਦੀ ਜਾ ਰਹੀ ਹੈ, ਤਾਂ ਉਹਨਾਂ ਨੂੰ ਬਾਹਰ ਜਾਣ ਦੇ ਇਲਾਵਾ, ਕਿਉਂਕਿ ਜੋ ਬੱਚੇ ਹਨ ਉਹ ਘੱਟ ਮਿਹਨਤ ਕਰ ਰਹੇ ਹਨ, ਕਿਉਂ ਉਹ ਦੇਖ ਰਹੇ ਹਨ ਕਿ ਕਿੱਥੇ ਜੋ ਚੀਜ਼ ਹੈ ਉਹ ਸੌਖੀ ਹੈ, ਤਾਂ ਉਹਨਾਂ ਨੂੰ ਬਾਹਰ ਜੋ ਸੌਖੀ ਚੀਜ਼ ਲੱਗ ਰਹੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਫਿਰ ਜੋ।
ਦੋ ਸਾਲ ਦੀ ਸੌਖੀ ਚੀਜ਼ ਹੈ, ਉਹ ਸਾਰੀ ਉਮਰ ਫਿਰ ਉਹਨਾਂ ਨੂੰ ਖੁਦ ਹੀ ਜੋ ਮੁਸੀਬਤਾਂ ਖੜ੍ਹੀ ਕਰੂਗੀ ਕਿ ਕਿਵੇਂ ਉੱਥੇ ਕੰਮ ਨਹੀਂ ਮਿਲ ਰਿਹਾ, ਕਿਵੇਂ ਉਹਨਾਂ ਦਾ ਰਹਿਣ ਸਹਿਣ ਜੋ ਹਾਲਾਤ ਹਨ ਉਹ ਹੋਰ ਬੁਰੇ ਹੁੰਦੇ ਜਾ ਰਹੇ ਹਨ। ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਉਹਨਾਂ ਨੂੰ ਇੱਧਰ ਰਹਿ ਕੇ ਵੱਧ ਤੋਂ ਵੱਧ ਪ੍ਰੀਖਿਆਵਾਂ ਦੇਣੀਆਂ ਚਾਹੀਦੀਆਂ ਹਨ ਅਤੇ ਆਪਣਾ ਜੋ ਦਿਮਾਗੀ ਜੋ ਜੋ ਉਹਨਾਂ ਦਾ ਵਿਕਾਸ ਹੋਏਗਾ, ਕਿਉਂਕਿ ਉਹ ਜ਼ਿਆਦਾ ਤੋਂ ਜ਼ਿਆਦਾ ਪ੍ਰੀਖਿਆ ਦੇਣਗੇ। ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਉਹਨਾਂ ਨੂੰ ਇੱਧਰ ਰਹਿ ਕੇ ਆਪਣੇ ਦੇਸ਼ ਦਾ, ਆਪਣੀ ਕੌਮ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਹੈ।
ਆਪਣਾ ਨਾਮ ਤੇ ਆਪਣੇ ਪਿੰਡ ਦਾ ਪਿਤਾ ਦਾ ਨਾਮ ਦੱਸ ਦਿਓ ਮਾੜਾ ਜਿਹਾ।
ਮੇਰਾ ਨਾਮ ਅਰਮਾਨਪ੍ਰੀਤ ਸਿੰਘ ਹੈ, ਮੇਰੇ ਪਿਤਾ ਜੀ ਦਾ ਨਾਮ ਸਰਦਾਰ ਸਤਬੀਰ ਸਿੰਘ ਜੀ ਹੈ ਅਤੇ ਮੇਰਾ ਪਿੰਡ ਪੰਡਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਇਮਤਿਹਾਨ ਕਰਾਇਆ ਜਾ ਰਿਹਾ ਜੀ ਸਿੱਖ ਵੈਲਫੇਅਰ ਫਾਉਂਡੇਸ਼ਨ ਨੂੰ। ਬੜਾ ਤਗੜਾ ਉਪਰਾਲਾ ਵਾ, ਇੱਕ ਬਿਰਧ ਆਸ਼ਰਮ ਵੀ ਖੋਲ੍ਹਿਆ ਵਾ, ਖੂਨਦਾਨ ਦੇ ਕੈਂਪ ਵੀ ਲਗਾਏ ਜਾਂਦੇ ਆ। ਕੀ ਕਹਿਣਾ ਚਾਹੁੰਦੇ ਇਹਨਾਂ ਕਾਰਜਾਂ ਬਾਰੇ?
ਦੇਖੋ ਜੀ, ਮੈਂ ਤੇ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਸਾਡੀ ਸਿੱਖ ਵੈਲਫੇਅਰ ਫਾਉਂਡੇਸ਼ਨ ਦਾ ਸਹਿਯੋਗ ਕਰੋ, ਤਾਂ ਜੋ ਅਸੀਂ ਇਸ ਤੋਂ ਵੀ ਵਧੀਆ ਜੋ ਉਪਰਾਲੇ ਕਰ ਸਕੀਏ। ਅਸੀਂ ਸਾਲ ਵਿੱਚ ਘੱਟੋ ਘੱਟ ਦਸ ਤੋਂ ਬਾਰਾਂ ਜਿਹੜੇ ਸਾਡੇ ਸਮਾਗਮ ਹੁੰਦੇ ਨੇ, ਤੇ ਇਸ ਕਰਕੇ ਤੁਹਾਡੇ ਸਾਰਿਆਂ ਦੀ ਸਹਿਯੋਗ ਦੀ ਸਾਨੂੰ ਬੜੀ ਜ਼ਰੂਰਤ ਆ। ਤੁਸੀਂ ਸਹਿਯੋਗ ਕਰੋ, ਅਸੀਂ ਇਸ ਤੋਂ ਵੀ ਵੱਡੇ ਪੱਧਰ ਤੇ ਜੋ ਹੈ ਜੀ ਇਹ ਗੁਰਮਤਿ ਸਮਾਗਮ ਅਸੀਂ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੱਤਵਾਂ ਗੁਰਮਤਿ ਇਮਤਿਹਾਨ ਜੋ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਵਿੱਚ ਕਰਵਾਇਆ ਜਾ ਰਿਹਾ ਵਾ। ਇਹ ਇਮਤਿਹਾਨ ਵਿੱਚ ਅਸੀਂ ਸਿੱਖ ਇਤਿਹਾਸ, ਗੁਰਬਾਣੀ ਅਤੇ ਸਾਡੇ ਬੱਚਿਆਂ ਦੀਆਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਉਹਨਾਂ ਦੀਆਂ ਬਾਤਾਂ ਪ੍ਰਤੀ ਅਸੀਂ ਲਿਖਤੀ ਇਮਤਿਹਾਨ ਲੈ ਰਹੇ ਹਾਂ, ਜੋ ਕਰੀਬ ਅਸੀਂ ਪਿਛਲੇ ਸੱਤ ਸਾਲ ਤੋਂ ਲੈ ਰਹੇ ਹਾਂ। ਸਾਡਾ ਇਹ ਇਮਤਿਹਾਨ ਕਰਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਬੱਚਿਆਂ ਨੂੰ ਅਸੀਂ ਗੁਰਬਾਣੀ ਨਾਲ ਜੋੜ ਸਕੀਏ, ਸਿੱਖ ਇਤਿਹਾਸ ਨਾਲ ਜੋੜ ਸਕੀਏ ਅਤੇ ਆਪਣੇ ਜਿਹੜਾ ਸਿੱਖ ਵਿਰਸਾ ਵਾ ਉਹਦੇ ਨਾਲ ਜੋੜ ਸਕੀਏ। ਅੱਜ ਸਾਡੇ ਕੋਲ ਤਕਰੀਬਨ ਵੀਹ ਦੇ ਕਰੀਬ ਸਕੂਲ ਸਾਡੇ ਕੋਲ ਧਾਰੀਵਾਲ ਇਲਾਕੇ ਦੇ ਆਏ ਨੇ। ਵੱਖ-ਵੱਖ ਸਕੂਲਾਂ ਦੇ ਬੱਚੇ ਸਾਡੇ ਕੋਲ ਕਰੀਬਨ ਅੱਜ ਸਾਢੇ ਛੇ ਸੌ ਸੱਤ ਸੌ ਬੱਚਾ ਸਾਡੇ ਕੋਲ ਪਹੁੰਚਿਆ ਵਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਤਾ ਪਿਤਾ ਦਾ, ਸਾਰੇ ਸਕੂਲ ਪ੍ਰਬੰਧਕ ਕਮੇਟੀਆਂ ਦਾ, ਜਿਨ੍ਹਾਂ ਨੇ ਸਾਡੇ ਇੱਕ ਕਹਿਣ ਤੇ ਇੰਨੇ ਵੱਡੇ ਬੱਚੇ ਸਾਡੇ ਕੋਲ ਪਹੁੰਚੇ। ਬਹੁਤ ਵੱਡਾ ਹੁੰਗਾਰਾ ਮਿਲਿਆ ਬੱਚਿਆਂ ਨੂੰ ਅਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ, ਗੁਰਦੁਆਰਾ ਬੁਰਜ ਸਾਹਿਬ ਦੀ ਸਮੁੱਚੀ ਟੀਮ ਦਾ, ਸਮੁੱਚੇ ਪ੍ਰਚਾਰਕਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਡੇ ਕਾਰਜ ਵਿੱਚ ਸਹਿਯੋਗ ਕਰਦੇ ਪਏ ਨੇ। ਉਹ ਜਿਹੜੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਵੀਰ ਰਹਿ ਰਹੇ ਨੇ, ਐਨ ਆਰ I ਵੀਰ, ਸੰਗਤਾਂ ਜਿਹਨੇ ਸਾਨੂੰ ਸਹਿਯੋਗ ਕਰਦੇ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਕਾਰਜ ਕਰਾ ਰਹੇ ਹਾਂ, ਕਿਉਂਕਿ ਇਹਦੇ ਵਿੱਚ ਅਸੀਂ ਨਗਦ ਪ੍ਰਾਈਜ਼ ਵੀ ਰੱਖਦੇ ਪਏ ਹਾਂ ਬੱਚਿਆਂ ਨੂੰ। ਜਿਹੜੇ ਜੇਤੂ ਬੱਚੇ ਆਉਣਗੇ, ਉਹਨਾਂ ਨੂੰ ਅਸੀਂ ਨਗਦ ਪ੍ਰਾਈਜ਼ ਦੇਵਾਂਗੇ। ਇਹ ਸਾਰਾ ਕਾਰਜ ਸੰਗਤ ਜੋ ਨਾਲ ਕਰਦੇ ਪਏ ਹਾਂ। ਕੋਸ਼ਿਸ਼ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਵਿੱਚ ਇਸ ਤੋਂ ਵਧੀਆ ਉਪਰਾਲੇ ਕਰੀਏ। ਗੁਰੂ ਸਾਹਿਬ ਕਿਰਪਾ ਕਰਨ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਹੜੇ ਕੋਈ ਨਸ਼ਿਆਂ ਬੜਾ ਸਮਾਜਿਕ ਬੁਰਾਈਆਂ 'ਚ ਲੱਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਾਡੀ ਹਰ ਵਾਰ ਤਰ੍ਹਾਂ ਇਸ ਵਾਰ ਵੀ ਇਹੀ ਅਪੀਲ ਹੁੰਦੀ ਆ, ਆਓ ਇਸ ਬਲਾਮਤ ਨੂੰ ਛੱਡੀਏ ਅਤੇ ਆਪਣੇ ਸਿੱਖ ਵਿਰਸੇ ਨਾਲ ਜੁੜੀਏ, ਸਿੱਖ ਇਤਿਹਾਸ ਨਾਲ ਜੁੜੀਏ, ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਸਿੱਖ ਇਤਿਹਾਸ ਪੜ੍ਹੀਏ, ਤਾਂ ਜੋ ਕਿ ਸਾਨੂੰ ਆਪਣੇ ਸਿੱਖ ਵਿਰਸੇ ਬਾਰੇ ਪਤਾ ਲੱਗ ਸਕੇ, ਪੰਜਾਬ ਪੰਜਾਬੀ ਦੇ ਬਾਰੇ ਪਤਾ ਲੱਗ ਸਕੇ। ਜਿਹੜੇ ਸਾਡੇ ਪੰਜਾਬ ਨਾਲ ਧੱਕੇ ਹੋ ਰਹੇ ਆ ਜਾਂ ਹੋਰ ਵੀ ਜਿਹੜੇ ਸਾਡੇ ਕੋਲ ਕੁਰੀਤੀਆਂ ਹੋ ਰਹੀਆਂ, ਉਹਨੂੰ ਅਸੀਂ ਠੱਲ ਪਾਈਏ ਅਤੇ ਆਪਣੇ ਵਿਰਸੇ ਨਾਲ ਮੁੜੀਏ। ਇੰਨੀ ਕੁ ਬੇਨਤੀ ਕਰਨਾ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।